ਆ ਗੇਟ ਦਰਵਾਜਾ ਦੇਖ ਲਓ ਜੀ ਇਹ ਦਰਵਾਜਾ ਬੋਰੀਆਂ ਪਾਈਆਂ ਹੋਈਆਂ ਨਾਲ ਡੰਡੇ ਵੱਧੇ ਹੋਏ ਨੇ ਡੰਡੇ ਬਣ ਕੇ ਇਹ ਦਰਵਾਜਾ ਕਿੰਨੇ ਚਿਰ ਤੋਂ ਇਸ ਤਰ੍ਹਾਂ ਦੀ ਹਾਲਾਤ ਵਿੱਚ ਜ਼ਿੰਦਗੀ ਜੀ ਰਿਹਾ ਹੈ ਇਹ ਕੋਈ 10-11 ਸਾਲ ਹੋਈ ਗਏ ਸਾਨੂੰ ਜੀ ਇਹੋ ਜੀ ਜ਼ਿੰਦਗੀ ਵੀ ਜੀ ਅੱਛਾ 10-11 ਸਾਲ ਹਾਂ ਜੀ ਪਹਿਲਾਂ ਕਿੱਥੇ ਰਹਿੰਦੇ ਸੀ ਪਹਿਲਾਂ ਸਾਡੇ ਕੋਲੇ ਤਾਂ ਹੈਗਾ ਸੀ ਤਾਂ ਜੀ ਤੇ ਤਿੰਨ ਭਰਾ ਸੀ ਅਸੀਂ ਤਿੰਨ ਭਰਾ ਸੀ ਤੇ ਭਰਾ ਝਗੜਾ ਕਰਦੇ ਸੀ ਥਾਂ ਮਰ ਗਏ ਤਿੰਨ ਕ ਮਰਲੇ ਥਾਂ ਸੀ ਤਿੰਨ ਮਰਲੇ ਚ ਤਿੰਨਾ ਚੁਪ ਤਿੰਨਾ ਮਰਲੇ ਚ ਆਉਂਦਾ ਵੀ ਕੀ ਦਿਨਾਂ ਭਰਾਵਾਂ ਨੂੰ ਮਰਲੇ ਚ ਤੇ ਇੱਕ ਕਮਰਾ ਵੀ ਨਹੀਂ ਬਣਦਾ ਬਿਲਕੁਲ ਨਹੀਂ ਹੈਨਾ ਫਿਰ ਪਿਤਾ ਦੀ ਜਾਇਦਾਦ ਉਧਰ ਉਧਰ ਚਲੇਗੀ ਹਾਂਜੀ ਤੁਸੀਂ ਫਿਰ ਇੱਥੇ ਛੱਪੜ ਚ ਆ ਕੇ ਆਪਣਾ ਡੇਰਾ ਲਾ ਲਿਆ ਆਇ ਚ ਡੇਰਾ ਲਾਇਆ ਜੀ ਇੱਥੇ ਲਾ ਕੇ ਡੇਰਾ ਲਾ ਕੇ ਮਿੱਟੀ ਘਟਾ ਪਾ ਕੇ ਕੋਈ 60-70 ਹਜ਼ਾਰ ਰੁਪਏ ਦੀ ਮਿੱਟੀ ਘਟਾ ਰ ਲੱਖ ਰੁਪਏ ਲੱਗ ਗਿਆ ਹੋਣਾ ਹੂੰ ਘਰ ਦੀਆਂ ਦਿਵਾਰਾਂ ਦੇਖ ਲੋ ਆ ਕਾਨਿਆਂ ਦੇ ਜਿਹੜੇ ਸਿਲਕੇ ਹੁੰਦੇ ਨੇ ਜਾਂ ਕਾਨੇ ਆ ਜਾਂ ਕੁਝ ਕਾਹੀ ਮਿਲਾ ਕੇ ਤੇ ਇਹਦੀਆਂ ਦਿਵਾਰਾਂ ਬਣਾਈਆਂ ਗਈਆਂ ਨੇ ਪਿਛਲੇ ਦਿਨੀ ਨਾ ਇੱਕ ਵੀਡੀਓ ਵਾਇਰਲ ਹੁੰਦੀ ਐ ਇਸੇ ਪਿੰਡ ਦੀ ਐ ਹਰੀਕੇ ਪਤਨ ਦੇ ਜਿੱਥੇ ਇਹ ਵੀਡੀਓ ਦੇ ਵਿੱਚ ਇਹ ਬੋਲਿਆ ਗਿਆ ਸੀ ਕਿ ਇਸ ਪਿੰਡ ਦੇ ਵਿੱਚ 1400 ਤੋਂ ਵੱਧ ਪੰਚਾਇਤੀ ਪੈਲੀ ਆ ਤੇ ਸਭ ਤੋਂ ਜ਼ਿਆਦਾ ਗੁਰਦੁਆਰੇ ਸਾਹਿਬ ਇੱਥੇ ਨੇ ਸਭ ਤੋਂ ਜ਼ਿਆਦਾ ਸ਼ਮਸ਼ਾਨ ਘਾਟ ਇੱਥੇ ਬਣੇ ਹੋਏ ਨੇ ਤੇ ਉਹ ਉਸ ਤੋਂ ਬਾਅਦ ਮੈਂ ਵੀ ਇੱਕ ਵੀਡੀਓ ਕਰਕੇ ਗਿਆ ਸੀ ਜਿਹਦੇ ਵਿੱਚ ਉਹਨਾਂ ਨੇ ਗੱਲ ਦੱਸੀ ਸੀਗੀ ਕਿ ਅਸੀਂ ਸਾਰਾ ਭਾਈਚਾਰਾ ਇਕੱਠੇ ਰਹਿੰਦੇ ਆ ਕੋਈ ਜਾਤ ਪਾਤ ਦਾ ਭੇਦਭਾਵ ਕੋਈ ਵੱਖਰੀ ਨਹੀਂ ਕਿਹਾਗਾ ਕਿਸੇ ਦਾ ਵੀ ਸਾਰੇ ਅਸੀਂ ਰਲ ਕੇ ਰਹਿੰਦੇ ਆ ਤੇ ਹਰ ਇੱਕ ਦੀ ਅਸੀਂ ਵਾਹ ਵੀ ਫੜਦੇ ਆ ਪਰ ਅੱਜ ਦੁੱਖ ਹੋ ਰਿਹਾ ਉਹਨਾਂ ਵੀਰਾਂ ਦੀ ਗੱਲ ਸੁਣ ਕੇ ਵੀ ਬਾਈ ਜੀ ਤੁਸੀਂ ਦਾਵਾ ਤਾਂ ਕੀਤਾ ਸੀ ਵੀ ਅਸੀਂ ਗਰੀਬ ਪਰਿਵਾਰ ਜਾਂ ਅਮੀਰ ਪਰਿਵਾਰ ਕੋਈ ਨਹੀਂ ਇੱਥੇ ਸਾਰੇ ਰਲ ਕੇ ਰਹਿੰਦੇ ਆ ਪਰ ਅੱਜ ਇਸ ਵੀਰ ਨੂੰ ਤੁਹਾਡੀ ਲੋੜ ਸੀ ਯਾਰ ਜਦੋਂ ਬੱਚਾ ਬਿਮਾਰ ਸੀ ਉਦੋਂ ਕਿਸੇ ਨੇ ਕੋਈ ਦਿੱਤੀ ਮਦਦ ਕੋਈ ਪੈਸਾ ਤੇ ਲੱ ਦਿੱਤਾ ਇੱਕ ਬੀਬੀ ਇੱਕ ਬਠੰਡੇ ਦੀ ਹੀ ਜੀ ਉਹਨਾਂ ਪਰਮਜੀਤ ਬੀਬੀ ਦਾ ਨਾਮ ਹੈ ਉਹਨੇ 10000 ਰੁਪਏ ਦੀ ਸਾਡੀ ਪਿੰਡ ਵਾਲਿਆਂ ਕੋਲੋਂ ਕੁਝ ਨਹੀਂ ਮਿਲਿਆ ਨਹੀਂ ਪਿੰਡ ਵਾਲਿਆਂ ਕੋਲੋਂ ਕਿਸੇ ਕੋਲੋਂ ਕਮਾਈ ਦਾ ਕੀ ਸਾਧਨ ਹੈ ਤੁਹਾਡੇ ਕੋਲ ਕਮਾਈ ਦਾ ਸਾਧਨ ਹੂ ਟੋਕਰਿਆਂ ਦਾ ਹੀ ਆ ਜੀ ਟੋਕਰਿਆਂ ਬਣ ਕੇ 2-400 ਰੁਪਏ ਲਈਦਾ 2-400 ਰੁਪਏ ਨਾਲ ਤੁਹਾਨੂੰ ਪਤਾ ਹੀ ਹੈ ਘਰ ਦੇ ਖਰਚੇ ਵੀ ਮਹਾਂ ਹੀ ਰੁਕ ਆਉਂਦੇ ਆ ਜੀ ਜੀ ਰੋਜੀ ਰੋਟੀ ਮਹਾਂ ਹੀ ਚੱਲਦੀ ਆ ਜੀ ਕਿੰਨੇ ਪੀਸ ਬਣ ਜਾਂਦੇ ਰੋਜ਼ ਬਸ 4-5 ਪੀਸ ਚਾਰ ਕਰਦੀਦੀ ਆ ਜੀ ਜੜੀ ਦੇ ਅੱਛਾ ਚਮਕਾ ਅਗਲਾ ਦੇ ਜਾਂਦਾ ਹਾਂਜੀ ਤੇ ਤੁਸੀਂ ਬਣਵਾਈ ਲੈਂਦੇ ਹੋ ਬਣਵਾਈ ਲੈਣੇ ਆ ਜੀ ਇੱਕ ਪੀਸ ਦੇ ਕਿੰਨੇ ਪੈਸੇ ਮਿਲਦੇ 120 ਰੁਪਏ ਲੈਣੇ ਆ ਜੀ 120 ਤੇ ਚਾਰਕ ਬਣਾ ਦਿੰਦੇ ਰੋਜ਼ ਚਾਰਕ ਪੀਸ ਬਣ ਜਾਂਦੇ ਆ ਜੀ ਇਹ ਆ ਮਿਹਨਤ ਕਸ਼ ਲੋਕਾਂ ਦੇ ਹੱਥ ਹਾਂਜੀ ਇਹਦਾ ਦੇ ਨਾਲ ਇਸ ਬੰਦੇ ਨੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਚਾਰਜੀ ਪਰਿਵਾਰ ਦੇ ਵੀ ਪਾਲ ਰਿਆ ਚਲੋ ਹੁਣ ਮਿੱਟੀ ਮੱਟੀ ਪਵਾ ਕੇ ਆਪਣਾ ਘਰ ਜਗਾ ਤੇ ਬਹਿਣ ਵਾਸਤੇ ਬਣਾ ਲਈ ਆ ਤੇ ਹੁਣ 400 ਰੁਪਏ ਦੇ ਨਾਲ ਇੱਥੇ ਕੋਈ ਘਰ ਨਹੀਂ ਬਣ ਸਕਦਾ ਇਹ ਬਹੁਤ ਵੱਡੀ ਗੱਲ ਆ ਸੋ ਨਾ ਜੀ ਨਾ ਇੱਥੇ ਵੀ ਕਹਿੰਦੇ ਵੀ 1600 ਕਿੱਲੇ ਪੈਲੀ ਨੇ ਕਦੀ ਵੱਟੋਂ ਕੋਈ ਐਸਾ ਮੈਂ ਉਹ ਕਿੱਲਾ ਤੇ ਕੁਛ ਕਿੱਲੇ ਮਰ ਲਗੇ ਪੈਲੀ ਜ਼ਮੀਨ ਮਰ ਲਗੇ ਪੰਚਾਇਤੀ ਆ ਜੀ ਜਿਹੜੀ ਕਿ ਜ਼ਿੰਮੇਵਾਰੀ ਵਾਈ ਵੀ ਜਾਣਦੇ ਆ ਗਰੀਬਾਂ ਦਾ ਕਦੀ ਉਹ ਚੋਂ ਤੁਹਾਨੂੰ ਨਹੀਂ ਕੋਈ ਹਿੱਸਾ ਆ ਕੋਈ ਸਾਨੂੰ ਨਹੀਂ ਕਦੀ ਉਹ ਜੀ ਕੁਝ ਕੋਈ ਚਾਹ ਜਿਹੜੇ ਠੇਕੇ ਦੇ ਪੈਸੇ ਇਕੱਠੇ ਕਰਦੇ ਹੋਣਾ ਉਹ ਚੋਂ ਕੋਈ ਕਮਰਾ ਕੁਮਰਾ ਦੀ ਕੋਈ ਸਹੂਲਤ ਨਹੀਂ ਕੋਈ ਨਹੀਂ ਉਹ ਜੀ ਤੁਸੀਂ ਗੱਲ ਵੀ ਨਹੀਂ ਕੀਤੀ ਉਹਨਾਂ ਨਾਲ ਜਾ ਕੇ ਜੀ ਸਰ ਮਰ ਲਗੇ ਇੱਕ ਦਿਨ ਗਏ ਸਰਪੰਚ ਸਾਹਿਬ ਕੋਲੇ ਮੈਂ ਹਾਈ ਸਰਪੰਚ ਸਾਹਿਬ ਕੋਲ ਦੇ ਹੱਥ ਜੁੜ ਕੇ ਬੇਨਤੀ ਹਾਨੂ ਕੋਲਾ ਕਮਰਾ ਬਣਾ ਲਿਓ ਹਾਂ ਉਹਨਾਂ ਦਾ ਕ ਉਦੇ ਬਾਅਦ ਹੁਣ ਖਰਮਰ ਗਈ ਪੰਜ ਤਿੰਨ ਚਾਰ ਮਹੀਨੇ ਨਾਂਗੇ ਉਦਨ ਗਾਇਆ ਸੀ ਅੱਛਾ ਤੇ ਹੁਣ ਤਿਸ ਕੀ ਅਮਾਉਂਤ ਹੈ ਜੇ ਕੋ ਉਹ ਹੋ ਗਈ ਤੇ ਫਿਰ ਵੀ ਬਣ ਸਕਦਾ ਕੋਈ ਇਹ ਗਰਮੀਆਂ ਦੇ ਦਿਨਾਂ ਚ ਹੀ ਫਿਰ ਇਹ ਤਰਪਾਲਾਂ ਥੱਲੇ ਕੱਟਣਾ ਬੜਾ ਔਖਾ ਬੜਾ ਔਖਾ ਜੀ ਮਤਲਬ ਉਹਦਾ ਟਾਈਮ ਪਾਸ ਜਿਵੇਂ ਰੱਬ ਕਰਾ ਰਿਹਾ ਉਹਵੇਂ ਕਰਨ ਰਿਹਾ ਜੀ ਤੁਸੀਂ ਦੱਸ ਰਹੇ ਕਿ ਬੇਟੀ ਇੱਕ ਤੁਹਾਡੀ ਕਿੰਨੀ ਉਮਰ ਹੋ ਗਈ ਉਹਦੀ ਉਹ ਜੀ 16 17 ਸਾਲ ਦੀ ਉਮਰ ਹੋ ਗਈ ਹੈ ਅੱਜ ਕਿੱਥੇ ਗਈ ਉਹ ਪਾਈ ਦਿਹਾੜੀ ਦਾਪਾ ਗਈ ਹੈ ਜੀ ਉਹ ਵੀ ਦਿਹਾੜੀ ਕਰਦੀ ਹੈ ਉਹ ਵੀ ਦਿਹਾੜੀ ਕਰਨ ਲੱਗੀ ਮਾਤਾ ਜੀ ਵੀ ਜਲ ਜਾਂਦੇ ਦਿਹਾੜੀ ਜਲ ਜਾਂਦੇ ਆ ਸਾਰੀ ਮਾਉਂਟਿੰਗ ਇਹ ਚੱਲ ਜਾਂਦੀਆਂ ਜੀ ਅੱਛਾ ਅੱਛਾ ਤੇ ਇੱਕ ਬਜ਼ੁਰਗ ਬਿਮਾਰ ਘਰ ਦੇ ਵਿੱਚ ਹਾਂਜੀ ਬਜ਼ੁਰਗ ਬਿਮਾਰ ਆ ਮਾਲਕ ਬਾਥਰੂਮ ਵਾਲੀ ਨਾਲੀ ਲੱਗੀ ਅੱਜ ਮੈਨੂੰ ਕਹਿੰਦਾ ਦਵਾਈ ਲੈਵਾਂ ਨਾਲੇ ਮੈਂ ਆਪਦੀ ਪੈਨਸ਼ਨ ਦਾ ਪਤਾ ਕਰਵਾਂ ਉਧਰ ਨੂੰ ਗਿਆ ਜੀ ਇਹ 18 ਗੁਰਦੁਆਰਾ ਸਾਹਿਬ ਹੁਣ ਸ਼ਮਸ਼ਾਨ ਘਾਟਾਂ ਦੀ ਗਿਣਤੀ ਕੋਈ ਨਹੀਂ ਪੈੜੀ ਦੀ ਗਿਣਤੀ ਮਿੰਤੀ ਕੋਈ ਨਹੀਂ ਬਹੁਤ ਸਾਰੀ ਪੈੜੀ ਹੈ ਤੇ ਇੱਕ ਗਰੀਬ ਨੂੰ ਯਾਰ ਇੱਕ ਕੁੱਲਾ ਬਣਾ ਤੁਸੀਂ ਬਣਾ ਕੇ ਦਿਓ ਇਹ ਇਹ ਬਹੁਤ ਸਵਾਲਾਂ ਦੇ ਘੇਰੇ ਦੇ ਵਿੱਚ ਗੱਲ ਆਉਂਦੀ ਹੈ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇਕ ਨਾ ਗਾਣਾ ਸੁਣਦੇ ਹੁੰਨੇ ਆ ਨਾ ਆਪਾਂ ਸਤਿੰਦਰ ਸਰਤਾਜ ਦਾ ਇੱਕ ਗੀਤ ਆਇਆ ਸੀ ਪਿੱਛੇ ਜੇ ਮੈਂ ਲਿਖਣਾ ਚਾਹੁੰਦਾ ਹਾਂ ਕੋਈ ਦਰਦ ਗਰੀਬਾਂ ਦਾ ਜਿੰਨਾ ਨਾਲ ਪੈ ਗਿਆ ਏ ਕੋਈ ਜੋਰ ਨਸੀਬਾਂ ਦਾ ਸ਼ਾਇਦ ਇਸ ਤਰ੍ਹਾਂ ਕੁਝ ਲਿਖਿਆ ਸੀ ਉਹਨਾਂ ਨੇ ਅੱਜ ਉਸ ਤਰ੍ਹਾਂ ਦਾ ਬਿਲਕੁਲ ਹਾਲਾਤ ਤੁਹਾਨੂੰ ਦਿਖਾਉਣ ਲੱਗਾ ਸ਼ਾਇਦ ਇਹੋ ਘਰ ਦੇਖ ਕੇ ਉਹਦੇ ਮਨ ਚ ਆਈ ਹੋਊਗੀ ਕਿ ਯਾਰ ਇਹਨਾਂ ਗਰੀਬਾਂ ਦੇ ਹਾਲਾਤ ਕੌਣ ਵੇਖੇਗਾ ਅੱਜ ਮੈਂ ਛੱਪੜ ਦੇ ਕਿਨਾਰੇ ਖੜਾ ਇਧਰਲੇ ਪਾਸੇ ਛੱਪੜ ਹੈ ਇੱਕ ਰ ਤਸਵੀਰ ਵੀ ਦਿਖਾ ਦਿਓ ਨਾਲ ਇਹ ਛੱਪੜ ਹੈ ਤੇ ਛੱਪੜ ਦੇ ਇਸ ਬਿਲਕੁਲ ਕਿਨਾਰੇ ਦੇ ਉੱਤੇ ਵਿੱਚੋ ਵਿੱਚ ਛੱਪੜ ਨੂੰ ਪੂਰ ਕੇ ਤੇ ਉੱਥੇ ਇੱਕ ਪਰਿਵਾਰ ਵਸ ਰਿਹਾ ਹੈ ਤੇ ਪਰਿਵਾਰ ਦੇ ਹਾਲਾਤ ਤੁਹਾਨੂੰ ਅੱਜ ਦਿਖਾਉਣੇ ਆ ਪਹਿਲਾਂ ਤੇ ਆ ਗੇਟ ਦਰਵਾਜ਼ਾ ਦੇਖ ਲਓ ਜੀ ਇਹ ਦਰਵਾਜ਼ਾ ਹੈ ਬੋਰੀਆਂ ਪਾਈਆਂ ਹੋਈਆਂ ਨਾਲ ਡੰਡੇ ਵੱਧੇ ਹੋਏ ਨੇ ਡੰਡੇ ਬਣ ਕੇ ਇਹ ਦਰਵਾਜ਼ਾ ਹੈ ਅੱਜਕੱਲ ਮੇਰੇ ਖਿਆਲ ਵੀ ਕੋਈ ਲੋਹੇ ਦਾ ਦਰਵਾਜ਼ਾ ਵੀ ਲਵਾ ਲੇ ਤੇ ਉਹ ਵੀ ਸੇਫ ਨਹੀਂ ਹੈਗਾ ਪਰ ਧੰਨ ਯਾਰ ਆ ਜ਼ਿੰਦਗੀ ਜਿਹੜੀ ਆ ਬੋਰੀ ਦੇ ਦਰਵਾਚੇ ਨਾਲ ਆਪਣਾ ਗੁਜ਼ਾਰਾ ਕਰ ਰਹੀ ਹੈ ਕੋਈ ਦੂਸਰੀ ਗੱਲ ਇਹ ਵੀ ਹੈ ਵੀ ਇਹਨਾਂ ਵਿਚਾਰਾਂ ਨੂੰ ਇਹ ਵੀ ਹੈਗਾ ਵੀ ਸਾਡਾ ਕਿਹੜਾ ਕੋਈ ਸੋਨਾ ਲੁੱਟ ਕੇ ਲੈ ਜੂ ਹੈਨਾ ਉਹ ਵੱਡੇ ਵੱਡੇ ਮਹਿਲਾਂ ਵਾਲਿਆਂ ਨੂੰ ਤੇ ਇਹੀ ਹੋਏਗਾ ਨਾ ਵੀ ਸਾਡਾ ਕੋਈ ਸੋਨਾ ਲੁੱਟ ਕੇ ਲੈ ਜੂ ਜਾਂ ਕੋਈ ਹੋਰ ਚੀਜ਼ ਲੈ ਕੇ ਲੁੱਟ ਕੇ ਲੈ ਜੂ ਪਰ ਇਹਨਾਂ ਨੂੰ ਕੋਈ ਇਹਨਾਂ ਦੀ ਜਿਹੜੀ ਜ਼ਿੰਦਗੀ ਸਿਰਫ ਰੋਜ਼ੀ ਰੋਟੀ ਤੇ ਹੈ ਜਿਹੜੀ ਆ ਘਰ ਦੀਆਂ ਦਿਵਾਰਾਂ ਦੇਖ ਲਓ ਆ ਕਾਨਿਆਂ ਦੇ ਜਿਹੜੇ ਸਿਲਕੇ ਹੁੰਦੇ ਨੇ ਜਾਂ ਕਾਨੇ ਆ ਜਾਂ ਕੁਝ ਕਾਹੀ ਮਿਲਾ ਕੇ ਤੇ ਇਹਦੀਆਂ ਦੀਵਾਰਾਂ ਬਣਾਈਆਂ ਗਈਆਂ ਨੇ ਬਹੁਤ ਸਾਰੀਆਂ ਤਸਵੀਰਾਂ ਤੁਹਾਡੀ ਨਾਲ ਸਾਂਝੀਆਂ ਕਰਨੀਆਂ ਇਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਛੋਟਾ ਜਿਹਾ ਜਿਹਨੂੰ ਆਪਾਂ ਬੈਠਕ ਕਹਿ ਲਈਏ ਜਾਂ ਬੈਡਰੂਮ ਕਹਿ ਲਈਏ ਕਿਉਂਕਿ ਇੱਥੇ ਬਜ਼ੁਰਗਰਾਸ ਹੁੰਦਾ ਇੱਕ ਕੁੱਲੀ ਬਜ਼ੁਰਗ ਦੀ ਤੇ ਇੱਕ ਉਹਨਾਂ ਦੀ ਖੋਦੀ ਪਰਿਵਾਰ ਦੀ ਅੰਦਰ ਦੇ ਹਾਲਾਤ ਵੀ ਕਰੀ ਦਿਖਾ ਦਿਓ ਵੀ ਸਿਰਕੀ ਦੀ ਛੱਤ ਜਿਹੜੀ ਉਪਾਈ ਹੋਈ ਹੈ ਤੇ ਜਦੋਂ ਬਰਸਾਤ ਆਉਂਦੀ ਹੋਊਗੀ ਤੇ ਇੱਥੇ ਇੱਕ 75-80 ਸਾਲ ਦਾ ਬਜ਼ੁਰਗ ਬਾਬਾ ਸੌਂਦਾ ਅੱਜ ਦਵਾਈ ਲੈਣ ਗਿਆ ਹਸਪੀਟਲ ਤੇ ਅੱਜ ਸਾਨੂੰ ਉਹ ਨਹੀਂ ਮਿਲਿਆ ਤੇ ਇਹ ਪਰਿਵਾਰ ਜਿਹੜਾ ਇੱਥੇ ਬਜ਼ੁਰਗ ਵੱਸਦਾ ਤੇ ਸਭ ਤੋਂ ਜ਼ਿਆਦਾ ਸਰਦੀ ਤੁਹਾਨੂੰ ਪਤਾ ਬਜ਼ੁਰਗਾਂ ਨੂੰ ਹੀ ਲੱਗਦੀ ਹੈ ਇੱਥੇ ਬਜ਼ੁਰਗ ਰਹਿੰਦਾ ਰਾਤ ਨੂੰ ਤੇ ਸਰਦੀ ਦਾ ਮੌਸਮ ਹੁਣੇ-ਹੁਣੇ ਲੰਘਿਆ ਅਜੇ ਵੀ ਸਰਦੀ ਜਿਹੜੀ ਰਾਤ ਨੂੰ ਪੈਂਦੀ ਤੇ ਇਹ ਜੇ ਉਹ ਬਾਥਰੂਮ ਜਿੱਥੇ ਪਰਿਵਾਰ ਦਾ ਇਸ਼ਨਾਨ ਪਾਣੀ ਹੁੰਦਾ ਲਓ ਜੀ ਇੱਥੇ ਨਾ ਕੋਈ ਛੱਤ ਹੈ ਇਹ ਆਸ਼ਵਸ਼ ਭਾਰਤ ਦੀ ਅਸਲੀ ਨਿਸ਼ਾਨੀ ਐ ਸਵੱਛ ਭਾਰਤ ਜਿਹਦੇ ਮਤੇ ਤ ਸਰਕਾਰ ਵੱਲੋਂ ਇੱਕ ਦਾਵਾ ਕੀਤਾ ਗਿਆ ਸੀਗਾ ਕਿ ਹਰ ਪਰਿਵਾਰ ਨੂੰ ਇੱਕ ਸੋਹਣਾ ਬਾਥਰੂਮ ਜਿਹੜਾ ਵਾ ਬਾਥਰੂਮ ਜਿਹੜਾ ਵਾ ਉਹ ਬਣਾ ਕੇ ਦਿੱਤਾ ਜਾਊਗਾ ਇਹ ਸਵੱਛ ਭਾਰਤ ਦੀ ਪੋਲ ਖੋਲਦੀ ਹੋਈ ਬਹੁਤ ਵੱਡੀ ਤਸਵੀਰ ਹੈ ਇਧਰਲੇ ਪਾਸੇ ਵੀ ਇਸੇ ਤਰ੍ਹਾਂ ਇਹ ਸਟੋਰ ਬਣਾਇਆ ਹੋਇਆ ਇੱਥੇ ਵਾਧੂ ਕੱਟੂ ਚੀਜ਼ ਜਿਹੜੀ ਬਾਈ ਜੀ ਟੋਕਰੀ ਬਣਾਉਣ ਦਾ ਕੰਮ ਕਰਦੇ ਨੇ ਜਿਹੜੀਆਂ ਟੋਕਰੀਆਂ ਬਣ ਜਾਂਦੀਆਂ ਨੇ ਤੇ ਉਹ ਟੋਕਰੀਆਂ ਇੱਥੇ ਰੱਖਦੇ ਨੇ ਇਹ ਚੁੱਲ੍ਹੇ ਤੇ ਵਾਦੂ ਕਟੂ ਬਾਲਣ ਜਿਹੜਾ ਵਾ ਉਹ ਬਾਲਣ ਵਾਸਤੇ ਤੁਹਾਡੀ ਸਕਰੀਨ ਤੇ ਜਿਹੜਾ ਉਹ ਨਜ਼ਰ ਆ ਰਿਹਾ ਹੋਏਗਾ ਇਹ ਆ ਇਸ ਸੀਸ਼ਮੈਲ ਦੇ ਹਾਲਾਤ ਜਿੱਥੇ ਜਾਨਵਰ ਵੀ ਰਹਿਣਾ ਪਸੰਦ ਨਹੀਂ ਕਰਦੇ ਪਰ ਇੱਥੇ ਜ਼ਿੰਦਗੀ ਵਸ ਰਹੀ ਹੈ ਚਾਰ-ਚਾਰ ਜੀਆਂ ਦੀ ਜ਼ਿੰਦਗੀ ਇਸ ਘਰ ਦੇ ਨਾਲ ਸੁਪਨੇ ਜੁੜੇ ਹੋਏ ਨੇ ਕਿ ਇਸ ਘਰ ਦੇ ਵਿੱਚ ਸਾਡਾ ਰਹਿਣ ਬਸੇਰਾ ਇਸ ਘਰ ਦਾ ਇੱਕੋ ਇੱਕ ਚਿਰਾਗ ਸੀ ਜਿਸ ਦੀ ਉਮਰ ਤਕਰੀਬਨ 8-9 ਸਾਲ 10 ਸਾਲ ਦੀ ਹੋਵੇਗੀ ਤੇ ਸ਼ੌਕ ਸੀਗਾ ਕਿ ਕਬੂਤਰ ਵੀ ਪਾਲੇ ਗਏ ਤੁਸੀਂ ਤਸਵੀਰ ਇੱਕ ਵੀ ਦਿਖਾ ਦਿਓ ਕਿ ਉਹ ਛੋਟੇ ਬੱਚੇ ਨੇ ਬੜੇ ਪਿਆਰ ਦੇ ਨਾਲ ਇਹ ਕਬੂਤਰ ਵੀ ਪਾਲੇ ਸੀ ਸ਼ੌਂਕ ਸੀਗਾ ਬੱਚੇ ਨੂੰ ਤੇ ਮਾਤਾ ਪਿਤਾ ਨੇ ਇਸ ਕਰਕੇ ਨਹੀਂ ਵੇਚੇ ਕਿ ਇਹਨਾਂ ਦੇ ਵਿੱਚੋਂ ਵੀ ਸਾਡੇ ਬੱਚੇ ਦੀ ਖੁਸ਼ਬੂ ਜਿਹੜੀ ਆ ਸਾਨੂੰ ਆਉਂਦੀ ਰਵੇ ਇਹ ਸਾਡੇ ਬੱਚੇ ਦੀ ਨਿਸ਼ਾਨੀ ਹੈ ਇਸ ਕਰਕੇ ਕਿਸੇ ਹੋਰ ਨੂੰ ਦਿੱਤੇ ਨਹੀਂ ਜਿੱਥੇ ਆਪਣੇ ਖਾਨ ਦੇ ਲਾਲੇ ਪਏ ਹੁੰਦੇ ਆ ਉੱਥੇ ਇਹ ਜਾਨਵਰ ਵੀ ਇਹ ਪਰਿਵਾਰ ਜਿਹੜਾ ਪਾਲ ਰਿਹਾ ਇੱਧਰ ਜੀ ਛੋਟੀ ਜੀ ਰਸੋਈ ਤੁਸੀਂ ਦੇਖ ਸਕਦੇ ਹੋ ਅਸੀਂ ਪੁਰਾਣੇ ਮਾਝੇ ਵਾਲੇ ਇਹਨਾਂ ਨੂੰ ਚੁੱਲਾ ਚੌਂਤਰਾ ਕਹਿੰਦੇ ਸਾਂ ਤੇ ਕਦੀ ਇੱਥੇ ਵੀ ਬੂਟੀਆਂ ਪਾਈਆਂ ਹੁੰਦੀਆਂ ਸੀ ਕਦੀ ਇੱਥੇ ਬੜੇ ਸੋਹਣੇ ਮੋਰ ਘੁੱਗੀਆਂ ਬਣਾ ਕੇ ਤੇ ਇਹਨਾਂ ਨੂੰ ਸਜਾਇਆ ਜਾਂਦਾ ਸੀ ਪੁਰਾਣੇ ਸਮਿਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮਾਤਾ ਜੀ ਰਸੋਈ ਦਾ ਸੰਭਾਲ ਰਹੇ ਨੇ ਆਪਣੀ ਰੋਜ਼ੀ-ਰੋਟੀ ਤਿਆਰ ਕਰ ਲੈਣ ਲੈ ਇਧਰਲੇ ਪਾਸੇ ਬਜ਼ੁਰਗ ਤੁਹਾਨੂੰ ਦਿਖਾ ਦੇਵਾਂ ਜਿਹੜਾ ਆਪਣੀ ਰੋਜ਼ੀ-ਰੋਟੀ ਵਾਸਤੇ ਅੱਜ ਮਿਹਨਤ ਮੁਸ਼ਕਲ ਕਰ ਰਿਹਾ ਤੇ ਟੋਕਰੀਆਂ ਦਾ ਇਹ ਕਾਰੋਬਾਰ ਹੈ ਜਿਹੜਾ ਇਹ ਵੀ ਹੁਣ ਦੁਨੀਆ ਤੋਂ ਲੋਪ ਹੋ ਰਿਹਾ ਹੈ ਲਗਭਗ ਹੁਣ ਲੋਕ ਸਾਰੇ ਪਲਾਸਟਿਕ ਵਾਲੇ ਪਾਸੇ ਨੂੰ ਭਜਦੇ ਨੇ ਪਲਾਸਟਿਕ ਦੇ ਟੱਬ ਲਿਆਉਂਦੇ ਨੇ ਜਾਂ ਕੁਝ ਹੋਰ ਤਰੀਕੇ ਨੇ ਤੇ ਇਹ ਕਲਾ ਜਿਹੜੀ ਆ ਇਹ ਵੀ ਤਕਰੀਬਨ ਤਕਰੀਬਨ ਜਿਹੜੀ ਉਹ ਖਤਮ ਹੋ ਰਹੀ ਹੈ ਇੱਕ ਤਸਵੀਰ ਤੁਹਾਨੂੰ ਇੱਧਰ ਸਾਂਝੀ ਕਰ ਦਿਵਾ ਇਹ ਜੀ ਬੈਡਰੂਮ ਹੈ ਪਰਿਵਾਰ ਦਾ ਬੈਡਰੂਮ ਤੁਸੀਂ ਦੇਖ ਸਕਦੇ ਹੋ ਕਿ ਦੋ ਮੰਝੇ ਲੱਗੇ ਹੋਏ ਨੇ ਬਿਸਤਰੇ ਉਸੇ ਤਰ੍ਹਾਂ ਹੀ ਪਏ ਨੇ ਕੋਈ ਸੰਭਾਲਣ ਵਾਸਤੇ ਕੋਈ ਪੇਟੀ ਨਹੀਂ ਕੋਈ ਟਰੰਕ ਨਹੀਂ ਕੋਈ ਅਲਮਾਰੀ ਨਹੀਂ ਤੇ ਇਹ ਉਹ ਮਾਸੂਮ ਬੱਚਾ ਜਿਹੜਾ ਮਾਸੂਮ ਕੁਝ ਦਿਨ ਪਹਿਲਾਂ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਗਿਆ ਤੇ ਅੱਜ ਇਹ ਦੁਨੀਆ ਤੋਂ ਕੂਚ ਕਰ ਚੁੱਕਾ ਗਗਨਦੀਪ ਨਾਂ ਦਾ ਬੱਚਾ ਹੈ ਤੇ 23 26 23 ਤਰੀਕ ਦੇ 6ਵੇਂ ਮਹੀਨੇ ਨੂੰ ਇਸ ਬੱਚੇ ਦੀ ਜਿਹੜੀ ਆ ਉਹ ਮੌਤ ਹੋ ਚੁੱਕੀ ਆਪਾਂ ਪਰਿਵਾਰ ਦੇ ਨਾਲ ਗੱਲਬਾਤ ਵੀ ਕਰਦੇ ਆ ਤੇ ਉਹਨਾਂ ਕੋਲੋਂ ਸਾਰੀ ਗੱਲਬਾਤ ਜਾਣਦੇ ਵੀ ਕਿ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਉਹ ਕਿਉਂ ਹੋਏ ਇਸ ਪਰਿਵਾਰ ਦੇ ਆਹ ਘਰ ਦਾ ਮੁਖੀ ਬਜ਼ੁਰਗ ਜਿਹੜਾ ਸਾਡੇ ਨਾਲ ਆਪਾਂ ਕਰਦੇ ਗੱਲਬਾਤ ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਜੀ ਕਿੰਨੇ ਚਿਰ ਤੋਂ ਇਸ ਤਰ੍ਹਾਂ ਦੀ ਹਾਲਾਤ ਵਿੱਚ ਜ਼ਿੰਦਗੀ ਜੀ ਰਿਹਾ ਹੈ ਇਹ ਕੋਈ 10-11 ਸਾਲ ਹੋਈ ਗਏ ਸਾਨੂੰ ਜੀ ਇਹੋ ਜੀ ਜ਼ਿੰਦਗੀ ਵੀ ਜ ਅੱਛਾ 10-11 ਸਾਲ ਹਾਂ ਜੀ ਪਹਿਲਾਂ ਕਿੱਥੇ ਰਹਿੰਦੇ ਸੀ ਪਹਿਲਾਂ ਸਾਡੇ ਕੋਲੇ ਤਾਂ ਹੈਗਾ ਸੀ ਤਾਂ ਜੀ ਤੇ ਤਿੰਨ ਭਰਾ ਸੀ ਅਸੀਂ ਤਿੰਨ ਭਰਾ ਸੀ ਤੇ ਭਰਾ ਝਗੜਾ ਕਰਦੇ ਸੀ ਥਾਂ ਮਰਲੇ ਤਿੰਨ ਕ ਮਰਲੇ ਥਾਂ ਸੀ ਤਿੰਨ ਮਰਲੇ ਸਾਂ ਤਿੰਨਾ ਚੋਂ ਤਿੰਨਾ ਮਰਲੇ ਚੋਂ ਆਉਂਦਾ ਵੀ ਕੀ ਤਲਾ ਭਰਾਵਾਂ ਨੂੰ ਮਰਲੇ ਚ ਤੇ ਇੱਕ ਕ ਹਾਂ ਫਿਰ ਪਿਤਾ ਦੀ ਜਾਇਦਾਦ ਉਧਰ ਉਧਰ ਚਲੇਗੀ ਤੁਸੀਂ ਫਿਰ ਇੱਥੇ ਛੱਪੜ 'ਚ ਆ ਕੇ ਆਪਣਾ ਡੇਰਾ ਲਾ ਲਿਆ ਅੱਛੇ ਡੇਰਾ ਲਾਇਆ ਜੀ ਇੱਥੇ ਲਾ ਕੇ ਡੇਰਾ ਲਾ ਕੇ ਮਿੱਟੀ ਘਟਾ ਪਾ ਕੇ ਕੋਈ 60-70 ਹਜ਼ਾਰ ਰੁਪਏ ਦੀ ਮਿੱਟੀ ਘਟਾ ਰ ਲੱਖ ਰੁਪਏ ਲੱਗ ਗਿਆ ਹੁਣ ਹੂੰ ਫਿਰ ਔਲੀ ਔਲੀ ਕਰਦਿਆਂ ਕਰਾਉਂਦਿਆਂ ਮਾਰੇ ਬੋਰ ਬਾਰ ਕਰਾਇਆ ਪਾਣੀ ਧਾਣੀ ਦਾ ਪ੍ਰਬਲ ਬਣਾਇਆ ਹੂੰ ਉਸ ਤੋਂ ਬਾਅਦ ਬੱਚਾ ਹੈ ਇੱਕ ਗਗਨਦੀਪ ਉਹਦਾ ਨਾਮ ਹੈ ਜੀ ਹੂੰ ਤੇ 13 ਸਾਲ ਦੀ ਉਮਰ ਹੈ 8ਵੀਂ ਚ ਪੜਦਾ ਸੀ ਹੂੰ ਹੂੰ ਇਹ ਸਭ ਬੱਚੇ ਨੂੰ ਮਤਲਬ ਸ਼ੂਗਰ ਹੋ ਗਈ ਦੋ ਕੁ ਮਹੀਨਿਆਂ ਦੇ ਵਿੱਚ ਵਿੱਚ ਸ਼ੂਗਰ ਜਿਹੜੀ ਹੈਗੀ ਸ਼ੂਗਰ ਦੀ ਹਾਲਤ ਦੇ ਨਾਲ ਬੱਚਾ ਤੁਰਦਾ ਹੋ ਗਿਆ ਦੁਨੀਆ ਤੋਂ ਜੀ ਹਾਂਜੀ ਤੇ ਕਿੰਨਾ ਸਮਾਂ ਉਹਦਾ ਇਲਾਜ ਚੱਲਿਆ ਬੱਚੇ ਦਾ ਬੱਚੇ ਦਾ ਇਲਾਜ ਕੋਈ ਤਕਰੀਨ ਦੋ ਕੁ ਮਹੀਨਿਆਂ ਦੇ ਵਿੱਚ ਵਿੱਚ ਇਲਾਜ ਵੀ ਚੱਲ ਗਿਆ ਤੇ ਦੋ ਕੁ ਮਹੀਨਿਆਂ ਦੇ ਵਿੱਚ ਵਿੱਚ ਤੁਰਦਾ ਹੋ ਗਿਆ ਜੀ ਇੱਕ ਮਾਈ ਦਾ ਕੀ ਸਾਧਨ ਹੈ ਤੁਹਾਡੇ ਕੋਲ ਟੋکریاں ਦਾ ਸਾਧਨ ਹੈ ਟੋکریاں ਦਾ ਹੀ ਆ ਜੀ ਟੋکریاں ਬਣ ਕੇ 2-400 ਰੁਪਏ ਲਈਦਾ 2-400 ਰੁਪਏ ਨਾਲ ਤੁਹਾਨੂੰ ਪਤਾ ਹੀ ਹੈ ਘਰ ਦੇ ਖਰਚੇ ਵੀ ਮਹਾਂ ਹੀ ਰੁਕ ਆਉਂਦੇ ਆ ਜੀ ਜੀ ਰੋਜੀ ਰੋਟੀ ਮਹਾਂ ਹੀ ਚੱਲਦੀ ਆ ਜੀ ਹੂੰ ਤੇ ਇਹ ਟੋਕਰੀ ਦਾ ਕੰਮ ਕਿੱਥੋਂ ਸਿੱਖਿਆ ਸੀ ਤੁਸੀਂ ਇਹ ਟੋਕਰੀ ਦਾ ਕੰਮ ਇਤਰਾ ਹੀ ਮਤਲਬ ਕਿ ਮੇਰੇ ਤਾਇਏ ਦਾ ਪੁੱਤ ਕੋ ਕੰਮ ਕਰਦਾ ਸੀ ਉਸ ਤੋਂ ਉਹਦਾ ਮਿੰਦਰਲਾ ਕੀਤਾ ਉਹਨੇ ਸਿਖਾ ਗਤ ਆ ਹੂੰ ਤੇ ਕਿੰਨੇ ਪੀਸ ਬਣ ਜਾਂਦੇ ਰੋਜ਼ ਬਸ 4 ਕੁ ਪੀਸ ਚਾਰ ਕਰ ਦਈਦੀ ਆ ਜਿਹੜੀ ਨੇ ਅੱਛਾ ਚਮਕਾ ਅਗਲਾ ਦੇ ਜਾਂਦਾ ਹਾਂਜੀ ਤੇ ਤੁਸੀਂ ਬਣਵਾਈ ਲੈਂਦੇ ਬਣਵਾਈ ਲੈਣੇ ਆ ਜੀ ਇੱਕ ਪੀਸ ਦੇ ਕਿੰਨੇ ਪੈਸੇ ਮਿਲਦੇ 120 ਰੁਪਏ ਲੈਣੇ ਆ ਜੀ 120 ਤੇ 4 ਕੁ ਬਣਾ ਦਿੰਦੇ ਰੋਜ਼ 4 ਕੁ ਪੀਸ ਬਣ ਜਾਂਦੇ ਆ ਜੀ ਅੱਛਾ ਇੱਕ ਵਾਰੀ ਹੱਥ ਦਿਖਾਓ ਆ ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾ ਦਿਓ ਇੱਕ ਵਾਰੀ ਹੱਥ ਇਹ ਆ ਮਿਹਨਤ ਕਾ ਸ਼ਲੋਕਾਂ ਦੇ ਹੱਥ ਇਹਦਾ ਦੇ ਨਾਲ ਇਸ ਬੰਦੇ ਨੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਚਾਰਜੀ ਪਰਿਵਾਰ ਦੇ ਵੀ ਪਾਲ ਰਿਆ ਚਲੋ ਹੁਣ ਮਿੱਟੀ ਮੱਟੀ ਪਵਾ ਕੇ ਆਪਣਾ ਘਰ ਜਗਾ ਤੇ ਬਹਿਣ ਵਾਸਤੇ ਬਣਾ ਲਈ ਹੈ ਤੇ ਹੁਣ 400 ਰੁਪਏ ਦੇ ਨਾਲ ਇੱਥੇ ਕੋਈ ਘਰ ਨਹੀਂ ਬਣ ਸਕਦਾ ਇਹ ਬਹੁਤ ਵੱਡੀ ਗੱਲ ਹੈ ਇੱਕ ਜ਼ਿਕਰ ਮੈਂ ਹੋਰ ਕਰ ਦੇਵਾਂ ਯਾਰ ਪਿੱਛੇ ਜੇ ਨਾ ਅੱਛਾ ਪਹਿਲੇ ਬਾਪੂ ਨੂੰ ਪੁੱਛ ਲਈਏ ਅੱਛਾ ਕੋਈ ਪੰਚਾਇਤ ਦਾ ਸਾਥ ਮਿਲਿਆ ਜੀ ਕੋਈ ਨਹੀਂ ਮਤਲਬ ਕਿ ਪੰਚਾਇਤੀ ਥਾਂ ਹੀ ਆ ਜਿਹਦੇ ਵਿੱਚ ਬੈਠਿਆ ਜੀ ਇਹ ਪੰਚਾਇਤੀ ਥਾਂ ਹੀ ਆ ਹਾਂ ਜੀ ਸੁਣਿਆ ਸੀ ਨਾ ਇੱਥੇ ਵੀ ਕਹਿੰਦੇ ਵੀ 1600 ਕਿੱਲੇ ਪੈਲੀ ਨੇ ਕਦੀ ਵੱਟੋਂ ਕੋਈ ਐਸਾ ਮੈਂ ਕਿਉਂ ਨਾ ਉਹ ਕਿੱਲਾ ਤੇ ਕੁਝ ਕਿੱਲੇ ਮਤਲਬ ਕਿ ਪੈਲੀ ਜ਼ਮੀਨ ਮਰਗੇ ਪੰਚਾਇਤੀ ਆ ਜੀ ਜਿਹੜੀ ਕਿ ਜ਼ਿੰਮੇਵਾਰੀ ਵਾਈ ਵੀ ਜਾਣਦੇ ਆ ਗਰੀਬਾਂ ਦਾ ਕਦੀ ਉਹ ਚੋਂ ਤੁਹਾਨੂੰ ਨਹੀਂ ਕੋਈ ਹਿੱਸਾ ਆ ਮੈਨੂੰ ਸਾਨੂੰ ਨਹੀਂ ਕਦੀ ਇਹੋ ਜੀ ਕੁਝ ਕੋਈ ਚਾਲ ਜਿਹੜੇ ਠੇਕੇ ਦੇ ਪੈਸੇ ਇਕੱਠੇ ਕਰਦੇ ਹੋਣਾ ਉਹਦੇ ਵਿੱਚ ਕੋਈ ਕਮਰਾ ਕਮਰੇ ਦੀ ਕੋਈ ਸਹੂਲਤ ਨਹੀਂ ਕੋਈ ਨਹੀਂ ਉਹ ਜੀ ਤੁਸੀਂ ਗੱਲ ਵੀ ਨਹੀਂ ਕੀਤੀ ਉਹਨਾਂ ਨਾਲ ਜਾ ਕੇ ਸਰ ਮਰ ਲਗੇ ਇੱਕ ਦਿਨ ਗਾਇਆ ਸੀ ਸਰਪੰਚ ਸਾਹਿਬ ਕੋਲੇ ਮੈਂ ਹਾਈ ਸਰਪੰਚ ਸਾਹਿਬ ਕੋਲ ਦੇ ਹੱਥ ਜੁੜ ਕੇ ਬੇਨਤੀ ਹਾਨੂ ਕੋਲਾ ਕਮਰਾ ਬਣਾ ਲਿਓ ਕੋਈ ਹਾਂ ਉਹਨਾਂ ਦਾ ਕਿਹਾ ਜੇ ਕੋਈ ਸਕੀਮ ਨਹੀਂ ਆਈ ਜਦ ਕੋਈ ਸਕੀਮ ਆਏਗੀ ਬਣਾ ਲਿਆਂਗੇ ਹੂੰ ਤੇ ਉਹਦੇ ਬਾਅਦ ਹੁਣ ਸਰ ਮਰ ਗਏ ਤਿੰਨ ਚਾਰ ਮਹੀਨੇ ਲੰਘੇ ਉਹਦਨ ਗਾਇਆ ਸੀ ਅੱਛਾ ਤੇ ਹੁਣ ਤੇ ਸਕੀਮ ਹੁਣ ਤੇ ਹੀ ਆ ਜੇ ਕੋ ਹੋਊਗੀ ਤੇ ਫਿਰ ਵੀ ਬਣ ਸਕਦਾ ਕੋਈ ਅੱਛਾ ਇੱਕ ਸਰਕਾਰ ਵੱਲੋਂ ਕਮਰਾ ਬਣਾਉਣ ਦੀ ਸਹੂਲਤ ਮਿਲਦੀ ਹੈ ਜਾਨੀ ਉਹਨੂੰ ਕਹਿੰਦੇ ਆ ਪ੍ਰਧਾਨ ਮੰਤਰੀ ਨਿਵਾਸ ਯੋਜਨਾ ਪ੍ਰਧਾਨ ਮੰਤਰੀ ਵੱਲੋਂ ਹਰ ਇੱਕ ਬੰਦੇ ਨੂੰ ਇੱਕ ਕਮਰਾ ਬਣਾ ਕੇ ਦੇਣਾ ਪਰਿਵਾਰ ਨੂੰ ਉਹਦੇ ਵਿੱਚ ਕੋਈ ਫਾਰਮ ਫੁਰਮ ਭਰਿਆ ਸੀ ਕੋਈ ਨਹੀਂ ਕੇਰਾ ਭਰ ਕੇ ਆਈ ਸੀਗੀ ਬੱਚੇ ਦੀ ਮਾਂ ਨਾਲ ਦੀ ਸੀ ਕੇਰਾ ਭਰ ਕੇ ਆਏ ਸੀ ਥਾਂ ਥਾਂ ਬਾਰੇ ਫਾਰਮ ਫੁਰਮ ਹੂੰ ਇਹ ਕਮਰਿਆਂ ਬਾਰੇ ਵੀ ਕੋਈ ਗੱਲ ਦਾਣਾ ਮੰਡੀ ਗਏ ਸੀ ਪੱਟੀ ਉੱਥੇ ਵੀ ਇਹੋ ਜਿਹੇ ਫਾਰਮ ਫੋਰਮ ਭਰੇ ਹੀ ਕੋਈ ਨਹੀਂ ਚਲੀ ਜੀ ਉਹ ਵੀ ਨਹੀਂ ਭਰਿਆ ਹਾਂਜੀ ਤੇ ਸ਼ਸ਼ਵਸ਼ ਭਾਰਤ ਦੇ ਨਾ ਬਾਥਰੂਮ ਬਣਾ ਕੇ ਦਿੰਦੇ ਆ ਉਹ ਵੀ ਨਹੀਂ ਮਿਲਿਆ ਕੁਝ ਨਹੀਂ ਮਿਲਿਆ ਜੀ ਆਟਾ ਦਾਲ ਸਕੀਮ ਮਿਲਦੀ ਹੈ ਹਾਂਜੀ ਉਹ ਮਿਲਦੀ ਹੈ ਜੀ ਕਣਕ ਮਿਲਦੀ ਹੈ ਹਾਂਜੀ ਕਣਕ ਮਿਲਦੀ ਹੈ ਹੋਰ ਬਿਜਲੀ ਹੈਗੀ ਘਰ ਚ ਹਾਂਜੀ ਬਿਜਲੀ ਹੈਗੀ ਹੈ ਜੀ ਵੀ ਮੀਟਰ ਲੱਗਾ ਹੋਇਆ ਮੀਟਰ ਲੱਗਾ ਹੋਇਆ ਜੀ ਤੇ ਪਾਣੀ ਦੀ ਸਹੂਦਤਾ ਪੀਣ ਵਾਲੇ ਦੀ ਹਾਂਜੀ ਪਾਣੀ ਵੀ ਮਹਾਰਾਜ ਦੀ ਕਿਰਪਾ ਬੋਰ ਬਾਰ ਕਰਾਇਆ ਪਾਣੀ ਕਰਾਇਆ ਹਾਂਜੀ ਪਾਣੀ ਪੀਣ ਵਾਸਤੇ ਹੈਗਾ ਜੀ ਪੀਣ ਵਾਸਤੇ ਹੈਗਾ ਹਾਂਜੀ ਤੇ ਗਰ ਬੜਾ ਉਖਾਜੀ ਮਤਲਬ ਕਿ ਆਉਦਾ ਟਾਈਮ ਪਾਸ ਜਿਵੇਂ ਰੱਬ ਕਰਾ ਰਿਹਾ ਉਹਵੇਂ ਕਰ ਰਹੇ ਆ ਜੀ ਜੀ ਤੁਸੀਂ ਦੱਸ ਰਹੇ ਕਿ ਬੇਟੀ ਇੱਕ ਤੁਹਾਡੀ ਕਿੰਨੀ ਉਮਰ ਹੋ ਗਈ ਉਹਦੀ ਉਹ ਜੀ 16 17 ਸਾਲ ਦੀ ਉਮਰ ਹੋ ਗਈ ਹੈ ਅੱਜ ਕਿੱਥੇ ਗਈ ਉਹ ਪਾਈ ਦਿਹਾੜੀ ਧੋਪਾ ਗਈ ਹੈ ਜੀ ਉਹ ਵੀ ਦਿਹਾੜੀ ਕਰਦੀ ਹੈ ਉਹ ਵੀ ਦਿਹਾੜੀ ਕਰਨੀ ਮਾਤਾ ਜੀ ਵੀ ਜਲ ਜਾਂਦੇ ਦਿਹਾੜੀ ਚੱਲ ਜਾਂਦੇ ਆ ਸਰ ਮਾਉਂ ਚੀਂ ਚੱਲ ਜਾਂਦੀਆਂ ਜੀ ਅੱਛਾ ਅੱਛਾ ਤੇ ਇੱਕ ਬਜ਼ੁਰਗ ਬਿਮਾਰ ਘਰ ਦੇ ਵਿੱਚ ਹਾਂ ਜੀ ਬਜ਼ੁਰਗ ਬਿਮਾਰ ਆ ਮਤਲਬ ਕਿ ਬਾਥਰੂਮ ਵਾਲੀ ਨਾਲੀ ਲੱਗੀ ਹੈ ਅੱਜ ਮੈਨੂੰ ਕਹਿੰਦਾ ਹੈ ਦਵਾਈ ਲੈ ਆਉਣਾ ਨਾਲੇ ਮੈਂ ਆਪਦੇ ਪੈਨਸ਼ਨ ਦਾ ਪਤਾ ਕਰਵਾ ਹਾਂ ਉਧਰ ਨੂੰ ਗਿਆ ਜੀ ਮੈਂ ਸੰਗਤ ਜੀ ਇੱਕ ਜੀ ਦੱਸਣਾ ਚਾਹਾਂਗਾ ਕਿ ਪਿਛਲੇ ਦਿਨ ਹੀ ਨਾ ਇੱਕ ਵੀਡੀਓ ਵਾਇਰਲ ਹੁੰਦੀ ਐ ਇਸੇ ਪਿੰਡ ਦੀ ਐ ਸਭਰਾ ਪਿੰਡ ਹਰੀਕੇ ਪਤਨ ਦੇ ਜਿੱਥੇ ਵੀਡੀਓ ਦੇ ਵਿੱਚ ਬੋਲਿਆ ਗਿਆ ਸੀ ਕਿ ਇਸ ਪਿੰਡ ਦੇ ਵਿੱਚ 1400 ਤੋਂ ਵੱਧ ਪੰਚਾਇਤੀ ਪੈਲੀ ਆ ਤੇ ਸਭ ਤੋਂ ਜ਼ਿਆਦਾ ਗੁਰਦੁਆਰੇ ਸਾਹਿਬ ਇੱਥੇ ਨੇ ਸਭ ਤੋਂ ਜ਼ਿਆਦਾ ਸ਼ਮਸ਼ਾਨ ਘਾਟ ਇੱਥੇ ਬਣੇ ਹੋਏ ਨੇ ਤੇ ਉਹ ਉਸ ਤੋਂ ਬਾਅਦ ਮੈਂ ਵੀ ਇੱਕ ਵੀਡੀਓ ਕਰਕੇ ਗਿਆ ਸੀ ਜਿਹਦੇ ਵਿੱਚ ਉਹਨਾਂ ਨੇ ਗੱਲ ਦੱਸੀ ਸੀਗੀ ਇਐਸੀ ਸਾਰਾ ਭਾਈਚਾਰਾ ਇਕੱਠੇ ਰਹਿਨੇ ਕੋਈ ਜਾਤ ਪਾਤ ਦਾ ਭੇਦਭਾਵ ਕੋਈ ਵੱਖਰੀ ਨਹੀਂ ਗਹਿਗਾ ਕਿਸੇ ਦਾ ਵੀ ਸਾਰੇ ਅਸੀਂ ਰਲ ਕੇ ਰਹਿਨੇ ਆ ਤੇ ਹਰ ਇੱਕ ਦੀ ਅਸੀਂ ਵਾਹ ਵੀ ਫੜਦੇ ਆ ਪਰ ਅੱਜ ਦੁੱਖ ਹੋ ਰਿਹਾ ਉਹਨਾਂ ਵੀਰਾਂ ਦੀ ਗੱਲ ਸੁਣ ਕੇ ਵੀ ਬਾਈ ਜੀ ਤੁਸੀਂ ਦਾਵਾ ਤਾਂ ਕੀਤਾ ਸੀ ਵੀ ਅਸੀਂ ਗਰੀਬ ਪਰਿਵਾਰ ਜਾਂ ਅਮੀਰ ਪਰਿਵਾਰ ਕੋਈ ਨਹੀਂ ਇੱਥੇ ਸਾਰੇ ਰਲ ਕੇ ਰਹਿਨੇ ਆ ਪਰ ਅੱਜ ਇਸ ਵੀਰ ਨੂੰ ਤੁਹਾਡੀ ਲੋੜ ਸੀ ਯਾਰ ਜਦੋਂ ਬੱਚਾ ਬਿਮਾਰ ਸੀ ਉਦੋਂ ਕਿਸੇ ਨੇ ਕੋਈ ਦਿੱਤੀ ਮਦਦ ਕੋਈ ਪੈਸਾ ਤੇ ਲੱ ਦਿੱਤਾ ਉਸ ਬੀਬੀ ਇੱਕ ਬਠੰਡੇ ਦੀ ਹੀ ਜੀ ਉਹਨੇ ਪਰਮਜੀਤ ਸਿੰਘ ਉਹਦਾ ਨਾਮ ਹੈ ਪਰ ਉਹਜੀਤ ਬੀਬੀ ਦਾ ਨਾਮ ਹੈ ਉਹਨੇ 10000 ਰੁਪਏ ਦੀ ਸਾਡੀ ਪਿੰਡ ਵਾਲੇ ਕੋਲੋਂ ਕੁਝ ਨਹੀਂ ਮਿਲਿਆ ਨਹੀਂ ਪਿੰਡ ਵਾਲੇ ਕੋਲੋਂ ਕਿਸੇ ਬੰਦੇ ਕੋਲ ਸੰਗਤ ਜੀ ਇਹ ਗੱਲ ਵਿਚਾਰ ਨਾਲ ਹੀ ਆ ਵੀ ਜਿੱਥੇ 1600 1400 ਕਿਲਾ ਪੈੜੀ ਜਿਹੜੀ ਆ ਪੰਚਾਇਤੀ ਹੋਵੇ ਤੇ ਯਾਰ ਉੱਥੇ ਕਿਸੇ ਗਰੀਬ ਕੋਲ ਘਰ ਵੀ ਨਾ ਹੋਵੇ ਤੇ ਬੱਚਾ ਜਿਹੜਾ ਇਲਾਜ ਤੋਂ ਬਿਨਾਂ ਚਲੇ ਜਾਵੇ ਇਹ ਬਹੁਤ ਦੁਖਦਾਈ ਘਟਨਾ ਹੈ ਤੇ ਮੈਂ ਉਹਨਾਂ ਵੀਰਾਂ ਨੂੰ ਇੱਕ ਵਾਰੀ ਜ਼ਰੂਰ ਹੱਥ ਜੋੜ ਕੇ ਬੇਨਤੀ ਕਰਾਂਗਾ ਜਿਨ੍ਹਾਂ ਦੀ ਮੈਂ ਵੀਡੀਓ ਬਾਅਦ ਚ ਕੀਤੀ ਸੀ ਜਿਹਦੇ ਵਿੱਚ ਅਸੀਂ ਇਹ ਗੱਲ ਖੋਖ ਕੇ ਕਹੀ ਸੀ ਵੀ ਭਾਈ ਉਹ ਬੀਬੀ ਕਾਮਰੇਟ ਹੈ ਇਸ ਕਰਕੇ ਉਹ ਗੁਰਦੁਆਰਿਆਂ ਤੇ ਚੜਦੀ ਜਾ ਰਹੀ ਵੀ ਗੁਰਦੁਆਰਿਆਂ ਤੇ ਸਵਾਲ ਚੱਕਦੀ ਸੀ ਪਰ ਅੱਜ ਮੈਨੂੰ ਲੱਗਦਾ ਵੀ ਉਹ ਕਿਤੇ ਨਾ ਕਿਤੇ ਮਾਤਾ ਜੀ ਉਸ ਉਹ ਬੀਬੀ ਜਿਹੜੀ ਉਹ ਸਹੀ ਸੀਗੀ 18 ਗੁਰਦੁਆਰਾ ਸਾਹਿਬ ਹੋਣ ਸ਼ਮਸ਼ਾਨ ਘਾਟਾਂ ਦੀ ਗਿਣਤੀ ਕੋਈ ਨਹੀਂ ਪੈੜੀ ਦੀ ਗਿਣਤੀ ਮਿੰਤੀ ਕੋਈ ਨਹੀਂ ਬਹੁਤ ਸਾਰੀ ਪੈੜੀ ਹੈ ਤੇ ਇੱਕ ਗਰੀਬ ਨੂੰ ਯਾਰ ਇੱਕ ਕੁਲਾ ਬਣਾ ਤੁਸੀਂ ਬਣਾ ਕੇ ਦਿਓ ਇਹ ਇਹ ਬਹੁਤ ਸਵਾਲਾਂ ਦੇ ਘੇਰੇ ਦੇ ਵਿੱਚ ਗੱਲ ਆਉਂਦੀ ਹੈ ਬਾਈ ਜੀ ਤੁਹਾਡਾ ਕੋਈ ਮੋਬਾਈਲ ਨੰਬਰ ਹੈਗਾ ਕੋਈ ਐਨ ਆਰ ਆਈ ਦਾ ਮੋਬਾਈਲ ਨੰਬਰ ਹੈਗਾ ਜੀ ਮੇਰਾ ਫੋਨ ਨੰਬਰ ਹੈਗਾ 8699960482 ਜੀ ਦੁਬਾਰਾ ਫੇਰ ਬੋਲ ਦਿਓ 8699960482 ਮੇਰਾ ਫੋਨ ਨੰਬਰ ਆ ਜੀ ਜੀ ਸਭਰਾਵਾ ਜੀ ਬਾਬੇ ਕਾਲੇਸ਼ਾ ਦੇ ਲੱਗੇ ਰਹੇ ਇਸ ਤਰ੍ਹਾਂ ਦੀ ਮਦਦ ਕਰ ਲੋਕ ਤੁਹਾਡੀ ਅਸੀਂ ਇਹੋ ਹੀ ਮਦਦ ਚਾਹੁੰਦੇ ਆ ਜੀ ਕੋਈ ਕੁਲਾ ਕਮਰਾ ਬਣ ਜਾਵੇ ਤੇ ਆ ਚਾਰ ਦੁਵਾਰੀ ਬਣੀ ਜਾਵੇ ਮਦਦ ਇਹ ਕੋਈ ਚਾਹੁੰਦੇ ਆ ਜੀ ਹੋਰ ਕੁਝ ਚਾਹੁੰਦੇ ਆ ਸਵਾਪਾ ਮਾਤਾ ਜੀ ਦੇ ਨਾਲ ਵੀ ਗੱਲਬਾਤ ਕਰਦੇ ਆ ਮਾਤਾ ਜੀ ਤੋਂ ਜਾਣਕਾਰੀ ਕੋਸ਼ਿਸ਼ ਕਰ ਰਹੇ ਮਾਤਾ ਜੀ ਤੁਹਾਡਾ ਕੀ ਨਾਮ ਆ ਰਾਜ ਰਾਜ ਤੇ ਬੱਚੇ ਦੀ ਉਮਰ ਕਿੰਨੀ ਕੀ ਸੀ ਲਗਭਗ ਇਹਦੀ 13 14 ਸਾਲ ਹਨ ਹਾਂ ਜੀ ਕਿੰਨੀ ਕੀ ਦੱਸੇ ਤੁਸੀਂ ਹਾਂ ਤੇ ਤੁਸੀਂ ਕੀ ਕੰਮ ਕਰਦੇ ਹੋ ਐ ਇਤਿਹੜੀ ਦਿਹਾੜੀ ਟੋੜੀ ਮਾਰੀ ਨੂੰ ਦਿਹਾੜੀ ਦੇ ਆਪਾ ਕਰਦੇ ਹੋ ਤੇ ਕਿੰਨਾ ਚਿਰ ਹੋ ਗਿਆ ਇਸ ਤਰ੍ਹਾਂ ਹਾਲਾਤ ਰਹਿੰਦੇ ਹਨ ਬੱਜੋ ਇੱਥੇ ਆਏ ਇਤਰਾ ਹੀ ਹਾਲ ਚੱਲੀ ਜਾਂਦੇ ਹੂੰ ਪਹਿਲਾਂ ਕਾਕਾ ਪੜਾਉਂਦੇ ਰਹੇ ਮੜਕੇ ਕਾਕੇ ਤੋਂ ਬਾਅਦ ਢਿੱਲਾ ਹੋ ਗਿਆ ਹੂੰ ਉਹਦੇ ਮਗਰ ਪਾਹ ਤੇ ਢੱਲਾ ਲਾਉਂਦੇ ਰਹੇ ਹੂੰ ਕਿੰਨਾ ਚਿਰ ਬਿਮਾਰ ਰਿਹਾ ਏ ਇਹ ਵਾਵਾ 3-4 ਮਹੀਨੇ ਇਤਰਾ ਹੀ ਰਿਹਾ ਹੂੰ ਪਹਿਲਾਂ ਵਾਵਾ ਤੋ ਰਿਆ ਫਿਰ ਤਾਂ ਜ ਦਵਾਈ ਖਵਾਈ ਜਾਂਦੇ ਨਹੀਂ ਤੇ ਇਤਰਾ ਮੜਕੇ ਜਾੜਾ ਢਿੱਲਾ ਹੋ ਗਿਆ ਹਰ ਮਾਂ-ਵਾਪ ਦਾ ਸੁਪਨਾ ਹੁੰਦਾ ਸਾਡਾ ਬੱਚਾ ਜਵਾਨ ਹੋਊਗਾ ਹਨਾ ਤੇ ਉਹ ਸਾਡਾ ਵੱਡਾ ਬੁਢਾਪੇ ਦਾ ਸਹਾਰਾ ਬਣੂਗਾ ਅੱਜ ਹੁਣ ਬੱਚਾ ਦੁਨੀਆ ਤੋਂ ਤੁਰ ਕੇ ਆਉਂਦਾ ਮਨ 'ਚ ਫਿਰ ਦੁੱਖ ਤਾਂ ਆਉਂਦਾ ਹੀ ਹੈ ਨਾ ਹਾਂ ਬਹੁਤ ਹੂੰ ਯਾਦ ਕਰਦੇ ਉਹਨੂੰ ਹੂੰ ਸੋ ਤੁਸੀਂ ਦੇਖ ਸਕਦੇ ਹੋ ਕਿ ਮਾਤਾ ਜੀ ਵੀ ਭਾਵਤ ਹੋ ਗਏ ਨੇ ਤੇ ਸਾਡਾ ਮਕਸਦ ਇਹ ਨਹੀਂ ਵੀ ਕਿਸੇ ਨੂੰ ਅਸੀਂ ਉਹਦੇ ਜ਼ਖਮਾ ਤੇ ਉਹਨਾਂ ਨੂੰ ਖਰੀਦੀਏ ਪਰ ਇੱਕ ਹਾਲਾਤ ਯਾਰ ਦੱਸਣੇ ਬਹੁਤ ਜ਼ਰੂਰੀ ਸੀਗੇ ਕਿ ਮਾਤਾ ਜੀ ਵੀ ਉਹਨਾਂ ਸਹਿਰਦ ਨਹੀਂ ਹੈਗੇ ਕਿ ਆਪਣੀ ਗੱਲਬਾਤ ਪੂਰੀ ਰੱਖ ਸਕਣ ਇਹ ਪਰਿਵਾਰ ਦੇ ਹਾਲਾਤ ਅਸੀਂ ਤੁਹਾਨੂੰ ਦੱਸੇ ਨੇ ਭਾਈ ਸਾਹਿਬ ਤੋਂ ਮੋਬਾਈਲ ਆਪਾਂ ਲੈ ਲਿਆ ਤੇ ਇੱਕ ਅਸੀਂ ਉਹਨਾਂ ਦਾਨੀ ਵੀਰਾਂ ਨੂੰ ਜ਼ਰੂਰ ਗੁਜਾਰਿਸ਼ ਕਰਾਂਗੇ ਕਿ ਯਾਰ ਇਸ ਪਰਿਵਾਰ ਦੀ ਮਦਦ ਜ਼ਰੂਰ ਕਰੋ ਇਹ ਪਿੰਡ ਸਭਰਾਵਾਂ ਹਰੀਕੇ ਪਤਨ ਦੇ ਬਿਲਕੁਲ ਨੇੜੇ ਤੇੜੇ ਪਿੰਡ ਪੈਂਦਾ ਸਭਰਾ ਪਿੰਡ ਜਿੱਥੇ ਸ਼ਾਮ ਸਿੰਘ ਅਟਾਰੀ ਵਾਲਾ ਜਿਹੜਾ ਮਹਿਲ ਸੀਗਾ ਜਿੱਥੇ ਅਖੀਰ ਤੇ ਜਾ ਕੇ ਸਿੱਖ ਕੌਮ ਦਾ ਆਖਰੀ ਥੰਮ ਡਿੱਗਿਆ ਸੀ ਸਭਰਾ ਪਿੰਡ ਦੇ ਵਿੱਚ ਇਹ ਉਹੀ ਸਭਰਾ ਪਿੰਡ ਹੈ ਤੇ ਜ਼ਰੂਰ ਇਸ ਪਰਿਵਾਰ ਦੀ ਮਦਦ ਕਰੋ ਬਿਲਕੁਲ ਇਹ ਇੱਥੇ ਪੀਰਾਂ ਦੀ ਜਾਗਾ ਹੈ ਬਾਬਾ ਕਾਲਾ ਮਾਰਜੀ ਬਾਬਾ ਕਾਲੇ ਸ਼ਾਹੀ ਬਾਬੇ ਕਾਲੇ ਸ਼ਾਹੀ ਦੀ ਜਾਗਾ ਹੈ ਉਥੇ ਪਰਿਵਾਰ ਰਹਿੰਦਾ ਤੇ ਜਰੂਰ ਇਸ ਪਰਿਵਾਰ ਦੀ ਮਦਦ ਕਰੋ ਤੇ ਤਾਂ ਜੋ ਇਹ ਵੀ ਆਪਣੀ ਜ਼ਿੰਦਗੀ ਨੂੰ ਹੋਰ ਵਧੀਆ ਤਰੀਕੇ ਨਾਲ ਜੀ ਸਕਣ ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਵੇਖਦੇ ਰਹੋ ਧੰਨਵਾਦ ਜੀ